ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਅੱਜ ਪਿੰਡ ਮੂਸਾ ਦੇ ਵਿੱਚ ਦੂਜੀ ਬਰਸੀ ਮਨਾਈ ਗਈ ਆ। ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਸੰਸਥਾਵਾਂ ਦੇ ਆਗੂ ਪਹੁੰਚੇ ਨੇ। ਸਾਡੇ ਨਾਲ ਸਮਾਜ ਸੇਵੀ Bhaana Sidhu ਵੀ ਇੱਥੇ ਜਿਹੜਾ ਪਹੁੰਚਿਆ ਗਿਆ, ਕਿਉਂਕਿ ਸਿੱਧੂ ਮੂਸੇਵਾਲੇ ਦਾ ਕਾਫੀ ਜਿਹੜਾ ਦੋਸਤ ਰਿਹਾ ਨਜ਼ਦੀਕੀ ਸੀ। ਬਾਈ, ਕੀ ਕਹੋਗੇ, ਅੱਜ ਦੂਜੀ ਬਰਸੀ ਤੇ ਪਹੁੰਚੇ ਹੋ, ਹਾਲੇ ਤੱਕ ਪਰਿਵਾਰ ਇਨਸਾਫ ਨੂੰ ਲੈ ਕੇ ਭਟਕ ਰਿਹਾ।
ਦੇਖੋ ਬਾਈ, ਜਿੱਧਰ ਵੀ ਇਨਸਾਫ ਲੈਣਾ, ਇਨਸਾਫ ਇਹ ਕੌਮ ਨੇ ਲੈਣਾ, ਰਾਜਨੀਤਿਕ ਪਾਰਟੀ ਕੋਈ ਨਹੀਂ ਲੈ ਕੇ ਦੇ ਸਕਦੀ, ਠੀਕ ਹੈ ਨਾ ਜੀ ਗੱਲ। ਜਿੱਦਣ ਸਾਨੂੰ ਅਸੀਂ ਬਾਪੂ ਜੀ ਨੂੰ ਇੱਕੋ ਹੀ ਗੱਲ ਕਹਿਣੇ ਹੁੰਦੇ ਆ ਵੀ ਬਾਪੂ ਜੀ ਤੁਸੀਂ ਹਾਕ ਮਾਰ ਦਿਓ, ਜਿੱਦਣ ਕਹੋਗੇ ਉਦਣ ਸੜਕ 'ਤੇ ਸਰਕਾਰ ਦੇ ਸੜਕਾਂ ਜਾਮ ਕਰ ਦਾਂਗੇ। ਇਹ ਗੱਲ ਆ, ਅਸੀਂ ਇਨਸਾਫ ਮਿਲਣਾ ਜਿੱਦਣ ਲੋਕਾਂ ਦੇ ਸੰਘਰਸ਼ ਨਾਲ ਮਿਲਣਾ। ਦੂਜੀ ਗੱਲ ਮੈਂ ਅੱਜ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਮੇਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਸਰੀਰ ਦਾ ਮਰ ਜਾਣਾ ਮੌਤ ਨਹੀਂ ਹੁੰਦੀ, ਜ਼ਮੀਰ ਦਾ ਮਰ ਜਾਣਾ ਮੌਤ ਹੁੰਦੀ ਆ। ਨੌਜਵਾਨੋ, ਆਪਾਂ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਨੂੰ ਆਪਣਾ ਭਰਾ ਮੰਨਦੇ ਹੋ, ਉਹਦੀ ਸੋਚ 'ਤੇ ਚੱਲਦੇ ਹੋ, ਤਾਂ ਮੈਂ ਅੱਜ ਤੱਕ ਉਹਨਾਂ ਨੂੰ ਕਦੇ ਨਸ਼ਾ ਕਰਦਾ ਨਹੀਂ ਸੀ ਦੇਖਿਆ, ਕਦੇ ਉਹਨਾਂ ਨੂੰ ਮਾਂ ਬਾਪ ਨਾਲ ਨਹੀਂ ਸੀ ਲੜਦੇ ਦੇਖਿਆ। ਪੰਜਾਬ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਆਪਣੇ ਕੌਮ ਪ੍ਰਤੀ ਦਰਦ ਸੀਗਾ। ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਇਹ ਉਹਨਾਂ ਦੀ ਸੋਚ 'ਤੇ ਚੱਲਣ ਦੀ ਲੋੜ ਹੈ। ਤੁਸੀਂ ਨਸ਼ਿਆਂ ਦੇ ਵਿੱਚ ਆਪਣੇ ਦਲਦਲ 'ਚ ਫਸੀ ਜਾਂਦੇ ਹੋ, ਆਪਣੇ ਮਾਂ ਬਾਪ ਤੋਂ ਟੁੱਟੀ ਜਾਂਦੇ ਹੋ, ਕੋਈ ਆਪਣੇ ਪਿੰਡ ਨਾਲ ਪਿਆਰ ਨਹੀਂ, ਕੋਈ ਸਮਾਜ ਨਾਲ ਪਿਆਰ ਨਹੀਂ। ਇਹ ਸਿੱਧੂ ਮੂਸੇਵਾਲੇ ਤੋਂ ਤੁਹਾਨੂੰ ਸੇਧ ਲੈਣ ਦੀ ਲੋੜ ਹੈ। ਜਿੰਨਾ ਟਾਈਮ ਤੁਸੀਂ ਸਿੱਧੂ ਮੂਸੇਵਾਲੇ ਦੀ ਸੋਚ 'ਤੇ ਚੱਲਦੇ ਰਹੋਗੇ, ਓਨਾ ਟਾਈਮ ਸਿੱਧੂ ਮੂਸੇਵਾਲਾ ਕਿਤੇ ਨਹੀਂ ਜਾ ਰਿਹਾ। ਲੋੜ ਆ ਉਹਦੀ ਸੋਚ ਨੂੰ ਜਿਉਂਦਾ ਰੱਖ ਕੇ ਉਹਨੂੰ ਅਮਰ, ਉਹ ਤਾਂ ਅਮਰ ਹੋ ਹੀ ਗਿਆ। ਪਰ ਇਹੀ ਮੇਰੀ ਨੌਜਵਾਨਾਂ ਨੂੰ ਮੈਂ ਸੁਨੇਹਾ, ਕਿਉਂਕਿ ਮੇਰਾ ਮਕਸਦ ਇੱਕੋ ਹੀ ਆ। ਮੈਂ ਪਿਛਲੇ ਕਈ ਸਾਲਾਂ ਤੋਂ ਨਾ ਮੈਂ ਦਰਖਤ ਲਾਉਣ ਦਾ ਕੰਮ ਕਰ ਰਿਹਾ। ਕੁਦਰਤੀ ਗੱਲ ਬਈ ਅੱਜ ਦੇ ਦਿਨ ਜਿੱਦਣ ਮੈਂ ਇਹ ਦਰਖਤ ਆਪਦੇ ਪਿੰਡ ਦੇ ਵਿੱਚ ਲਾ ਰਿਹਾ ਸੀਗਾ, ਮੇਰਾ ਇੱਕ ਕਿੱਲਾ ਜੰਗਲ ਲਾਇਆ ਹੋਇਆ, ਉੱਦਣ ਮੂਸੇ ਵਾਲੇ ਸਾਡੇ ਭਰਾ ਦੀ ਇਸ ਦੁਨੀਆ ਤੋਂ ਗਏ ਸੀਗੇ, ਹੈ ਨਾ। ਉਹ ਮੈਂ ਇਹੀ ਗੱਲ ਕਹਿਣਾ ਉਹਨਾਂ ਨੌਜਵਾਨਾਂ ਨੂੰ, ਦੇਖੋ ਪੰਜਾਬ ਦੇ ਵਿੱਚ 1-2% ਦਰਖਤ ਰਹਿ ਗਏ। ਮੂਸੇ ਵਾਲੇ ਦੀ ਯਾਦ ਦੇ ਵਿੱਚ ਜੇ ਤੁਸੀਂ ਚਾਹੁੰਦੇ ਹੋ ਵੀ ਅਮਰ ਰੱਖਣਾ ਤਾਂ ਇੱਕ ਇੱਕ ਦੋ ਦੋ ਬੂਟੇ ਲਾਓ, ਉਹਨਾਂ ਨੂੰ ਪਾ ਲਓ। ਇਹ ਮੈਂ ਆਪਦੇ ਪਿੰਡ ਦੇ ਵਿੱਚ ਕੰਮ ਕੀਤਾ, ਇੱਕ ਕਿੱਲੇ 'ਚ ਮੈਂ ਆਪਦੇ ਬਾਗ ਲਾਇਆ ਹੋਇਆ ਸਿੱਧੂ ਨੂੰ ਸਮਰਪਿਤ। ਇਹੀ ਗੱਲ ਮੇਰੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਆਪਣੇ ਮਾਂ-ਬਾਪ ਦੇ ਆਗਿਆਕਾਰ ਬਣੋ, ਆਪਣੇ ਪਿੰਡਾਂ ਦਾ ਕੋਈ ਸੇਵਾ ਕਰੋ, ਆਪਣੇ ਸਮਾਜ ਦੀ ਸੇਵਾ ਕਰੋ। ਮੇਰਾ ਇਹੀ ਸਾਰੇ ਨੌਜਵਾਨਾਂ ਨੂੰ ਅਪੀਲ ਆ, ਬੇਨਤੀ ਆ ਵੀ ਜੋ ਸਿੱਧੂ ਮੂਸੇਵਾਲੇ ਸੋਚ ਨੂੰ ਅਪਣਾਓ, ਪੰਥ ਪ੍ਰਤੀ, ਪੰਜਾਬ ਪ੍ਰਤੀ, ਆਪਣੇ ਕੀ ਆਪਣੇ ਇਲਾਕੇ ਪ੍ਰਤੀ ਦਰਦ ਸੀ, ਇੰਨੀ ਇਹੀ ਮੈਂ ਬੇਨਤੀ ਕਰਦਾ ਸਾਰੇ ਨੌਜਵਾਨਾਂ।
ਪਰ ਨਹੀਂ ਸਿੱਧੂ, ਇੱਕ ਗੱਲ, ਸਿੱਧੂ ਮੂਸੇਵਾਲਾ ਵੀ ਬੜੀ ਬੇਬਾਕੀ ਨਾਲ ਬੋਲਦਾ ਸੀ, ਤੁਸੀਂ ਵੀ ਬੇਬਾਕੀ ਨਾਲ ਬੋਲਦੇ ਹੋ, ਕਿੰਨਾ ਖਮਿਆਜਾ ਭੁਗਤਣਾ ਪਿਆ ਹੈਗਾ ਤੁਹਾਨੂੰ?
ਦੇਖੋ ਗੱਲ ਇਉਂ ਆ ਬਾਈ, ਜਿਹੜਾ ਵੀ ਦੇਖੋ ਸਰਕਾਰਾਂ ਦਾ ਕੰਮ ਕੀ ਹੁੰਦਾ, ਸਰਕਾਰਾਂ ਨੂੰ ਕੋਈ ਨਸ਼ਾ ਵੇਚੀ ਜਾਵੇ ਸਮਗਲਰ, ਉਹ ਤੋਂ ਕੋਈ ਦਿੱਕਤ ਨਹੀਂ ਹੈਗੀ। ਕੋਈ ਜਿਸ ਤਰ੍ਹਾਂ ਮਰਜ਼ੀ ਸਮਾਜ ਨੂੰ ਗੰਧਲਾ ਕਰੀ ਜਾਵੇ, ਉਹ ਤੋਂ ਕੋਈ ਦਿੱਕਤ ਨਹੀਂ। ਜਿਹੜਾ ਕੋਈ ਸਰਕਾਰਾਂ ਪ੍ਰਤੀ ਆਪਣੇ ਲੋਕਾਂ ਨੂੰ ਜਗਾਊਗਾ, ਲੋਕਾਂ ਨੂੰ ਦੱਸੂ, ਆਪਣੇ ਹੱਕਾਂ ਪ੍ਰਤੀ ਦੱਸੂ, ਆਪਣੇ ਪੰਥ ਪ੍ਰਤੀ, ਆਪਣੇ ਕੌਮ ਪ੍ਰਤੀ ਦੱਸੂ, ਉਹ ਸਰਕਾਰਾਂ ਨੂੰ ਸਭ ਤੋਂ ਬੰਦਾ ਚੁੱਭਦਾ, ਉਹ ਸਰਕਾਰਾਂ ਦੇ ਅੱਖ ਦੇ ਵਿੱਚ ਰੋੜ ਵਾਂਗੂ ਚੁੱਭਦਾ ਜਮਾ ਬੰਦਾ। ਤੁਸੀਂ ਇਹ ਕੋਈ ਅੱਜ ਦਾ ਇਤਿਹਾਸ ਨਹੀਂ, ਦੁਨੀਆ ਦਾ ਇਤਿਹਾਸ ਦੇਖ ਲਓ, ਪਹਿਲਾਂ ਤੋਂ ਫਰੋਲ ਲਓ, ਇਹ ਸਦਾ ਤੋਂ ਇਹ ਕੰਮ ਚੱਲਦਾ ਆ। ਜਿਹੜਾ ਜਗਾਉਣ ਵਾਲਾ ਬੰਦਾ ਹੁੰਦਾ ਨਾ, ਉਹ ਸਰਕਾਰਾਂ ਲਈ ਬੜਾ ਘਾਤਕ ਸਾਬਤ ਹੁੰਦਾ, ਕਿਉਂਕਿ ਇਹਨਾਂ ਨੂੰ ਆਪਣੀ ਕੁਰਸੀ ਪਿਆਰੀ ਹੁੰਦੀ ਹੈ। ਜਿਹੜਾ ਜਗਾਉਣ ਵਾਲਾ ਬੰਦਾ ਹੁੰਦਾ, ਉਹਨੂੰ ਇਹ ਹੁੰਦਾ ਵੀ ਮੈਂ ਲੋਕਾਂ ਨੂੰ ਜਗਾ ਕੇ ਜਾਵਾਂ ਯਾਰ, ਕੋਈ ਦੀਵਾ ਨਵਾਂ ਲਾ ਕੇ ਜਾਵਾਂ। ਦੀਪ ਸਿੱਧੂ ਲਾ ਲਓ, ਸਿੱਧੂ ਮੂਸੇਵਾਲਾ ਲਾ ਲਓ, ਅਨੇਕਾਂ ਇਹੋ ਜਿਹੇ ਨੌਜਵਾਨ ਨੇ ਜਿਹੜੇ ਹੁਣ ਹੁਣ ਦੇ ਸਮੇਂ ਦੇ ਵਿੱਚ ਚਲੇ ਗਏ। ਅਤੇ ਦੂਜੀ ਗੱਲ ਤੁਸੀਂ ਹੋਰ ਦੇਖ ਲਓ, ਇੱਧਰ ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇ, ਇਹਨਾਂ ਨੇ ਨਸ਼ਾ ਛੁਡਾਉਣ ਦੀ ਗੱਲ ਕੀਤੀ।
ਦੇਖੋ, ਪੰਜਾਬ ਦੇ ਵਿੱਚ ਦੋ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਬਣ ਚੁੱਕੀਆਂ ਨੇ। ਇਹ ਕਹਿੰਦੇ ਅਸੀਂ 4 ਹਫ਼ਤਿਆਂ 'ਚ ਬੰਦ ਕਰ ਦਾਂਗੇ। ਜਿਨ੍ਹਾਂ ਨੇ ਨਸ਼ਾ ਬੰਦ ਕਰਾਉਣਾ ਚਾਹਿਆ ਉਹ ਜੇਲ੍ਹਾਂ ਦੇ ਵਿੱਚ ਬੈਠੇ ਨੇ। 70-80 ਕਰੋੜ ਰੁਪਏ ਮੈਂ ਲੋਕਾਂ ਦਾ ਕਢਵਾਤਾ ਬਾਈ ਜੀ, ਹਿਸਾਬ ਮੈਥੋਂ ਜਿਹੜਾ ਮਰਜ਼ੀ ਆ ਕੇ ਲੈ ਲੇ। 9 ਪਰਚੇ ਸਰਕਾਰ ਨੇ ਪਾਤੇ, ਮੇਰੀ ਮਰੀ ਹੋਈ ਮਾਂ ਤੇ ਪਰਚਾ ਪਾਤਾ। ਇਦੋਂ ਮਾੜੀ ਰਾਜਨੀਤੀ ਕੀ ਹੋਊਗੀ ਬਾਈ? ਇਹ ਸਮਝਣ ਵਾਲੀ ਗੱਲ ਆ। ਇਸ ਕਰਕੇ ਜਿੱਦਣ ਆਪਾਂ ਇਹ ਚੀਜ਼ਾਂ ਸਮਝ ਜਾਂਗੇ, ਉਦਣ ਇਹ ਸਮਾਜ ਬਦਲ ਸਕਦਾ।
ਲੋਕ ਕਿਉਂ ਨਹੀਂ ਸਮਝ ਰਹੇ ਇਹ ਚੀਜ਼ਾਂ ਨੂੰ? ਜਿਸ ਤਰ੍ਹਾਂ ਤੁਸੀਂ ਬੜਾ ਸਮਝਾਉਣ ਦੀ
ਹੌਲੀ ਹੌਲੀ ਸਮਝਦੇ। ਦੇਖੋ, ਆਜ਼ਾਦੀ ਕੋਈ ਇੱਕ ਜਾਂ ਦੋ ਦਿਨਾਂ ਦੇ ਵਿੱਚ ਨਹੀਂ ਸੀ ਆ ਗਈ। ਆਜ਼ਾਦੀ ਨੂੰ ਸਮਾਂ ਲੰਮਾ ਸਮਾਂ ਲੱਗਦਾ, ਲੋਕਾਂ ਨੂੰ ਸਮਝਾਉਣ ਤੇ ਬੜਾ ਲੰਮਾ ਸਮਾਂ ਲੱਗਦਾ। ਸਮਝ ਜਾਣਗੇ, ਕੋਈ ਗੱਲ ਨਹੀਂ। ਨੌਜਵਾਨ ਬੜੇ ਸਿੱਧੇ ਰਸਤੇ ਚੱਲ ਪਏ। ਮੈਂ ਪਿੰਡਾਂ ਦੇ ਵਿੱਚ ਜਾਂਦਾ ਅਕਸਰ ਹੀ, ਮੈਨੂੰ ਲੱਗਦਾ ਮੈਂ ਹੁਣ 2-3 ਹਜ਼ਾਰ ਪਿੰਡ 'ਚ ਆਇਆ, ਨੌਜਵਾਨ ਬਹੁਤ ਜਾਗ ਚੁੱਕੇ ਨੇ।
ਐਤਕੀ ਲੱਗਦਾ ਜਿਹੜਾ ਪੁਰਾਣੀਆਂ ਪਾਰਟੀਆਂ ਤੋਂ ਲੋਕ ਅੱਕੇ ਹੋਏ ਆ ਵੀ ਇਹਨਾਂ ਨੂੰ ਜਵਾਬ ਦੇਣਗੇ?
ਵਾਹਿਗੁਰੂ ਕਿਰਪਾ ਕਰੂ। ਮੈਂ ਕੋਈ ਰਾਜਨੀਤੀ ਨਹੀਂ ਇੱਥੇ ਕਰ, ਰਾਜਨੀਤੀ ਦੀ ਗੱਲ ਨਹੀਂ ਕਰਨਾ।
ਨਹੀਂ, ਵੈਸੇ ਮੈਂ ਗੱਲ ਕਰਦਾ ਵੀ ਲੋਕ
ਹਾਂ, ਬਿਲਕੁਲ ਬਿਲਕੁਲ। ਦੇਖੋ ਬਾਈ, ਪੰਜਾਬ ਦੇ ਵਿੱਚ ਇੱਕ ਪੰਥਕ ਲਹਿਰ, ਇੱਕ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਭਾਗ ਉਹ ਆਉਣਾ ਹੀ ਆਉਣਾ। ਗੁਰੂ ਸਾਹਿਬ ਕਿਰਪਾ ਕਰਨਗੇ। ਦਿੱਲੀ ਦੀ ਨਾ ਰਾਜਨੀਤੀ ਨਾ ਅੱਜ ਪੰਜਾਬ ਨੂੰ ਪਸੰਦ ਆ, ਨਾ ਕੱਲ੍ਹ ਪਸੰਦ।
ਜਿਹੜੀ ਪਾਰਟੀ, ਲਾਸਟ ਸਵਾਲ ਆ, ਜਿਹੜੀ ਪਾਰਟੀ ਕਹਿੰਦੀ ਸੀਗੀ ਸਵਾਲ ਕਰੋ, ਸਿਕਿਉਰਿਟੀ ਨਹੀਂ ਲੈਣੀ,
ਸੱਤ ਪਰਚੇ ਮੈਂ ਬੁਢਲਾਡੇ ਦੇ ਵਿੱਚ ਫਿਰਦਾ ਸੀਗਾ ਬਾਈ, 7 ਪਰਚੇ ਬੁਢਲਾਡੇ ਦੇ ਬਰਿਆਂ ਪਿੰਡ ਹੈ, ਉੱਥੋਂ ਦੇ ਮਾੜਾ ਜਿਹਾ ਸਵਾਲ ਹੀ ਪੁੱਛਿਆ, MLA ਨੇ ਵਰਦੀ ਪਾੜਨ ਦਾ ਪਰਚਾ ਪਵਾਤਾ। ਬੁੱਧਰਾਮ ਨੇ ਬਰਿਆਂ ਪਿੰਡ ਦੇ ਵਿੱਚ ਵਰਦੀ ਪਾੜਨ ਦਾ ਪਰਚਾ, ਜਿੱਥੇ ਕਿਤੇ ਪੁਲਿਸ ਦੇ ਕੋਲੇ ਵੀ ਨਹੀਂ ਗਏ ਉਹ। ਐਡੀ ਵੱਡੀ ਬੁੱਧਰਾਮ ਨੇ 7 ਪਰਚੇ ਪਵਾਏ ਨੇਗੇ। ਇਹੋ ਜਿਹੇ ਜਿਹੜਾ ਕਿ ਇਹ ਰਾਜ ਦੀ ਬਦਲਾਅ ਦੀ ਰਾਜਨੀਤੀ ਆ। ਇਸ ਕਰਕੇ ਪੰਜਾਬ ਦੇ ਲੋਕ ਸਮਝ ਲੈਣ ਹੈ ਨਾ ਵੀ ਹੋ ਕੀ ਰਿਹਾ। ਮੇਰੇ ਵਰਗਿਆਂ ਨੂੰ ਚੈਨੀ ਚੋਰ ਬਣਾਤਾ, ਆਹ ਬਣਾਤਾ, ਉਹ ਤਾਂ ਸਭ ਨੂੰ ਲੋਕਾਂ ਨੂੰ ਸੱਚ ਪਤਾ ਹੀ ਆ। ਕੋਈ ਨਾ, ਮੈਂ ਇਹਨਾਂ ਨਾਲ ਮੈਂ ਬੜੀਆਂ ਗੱਲਾਂ ਹੁਣ ਇਹਨਾਂ ਤੇ ਕਰਨਾ ਨਹੀਂ ਚਾਹੁੰਦਾ। ਇਹ ਤਾਂ ਸਭ ਨੂੰ ਪਤਾ ਲੀਰਾਂ ਦੇ ਲਿਫਾਫੇ ਵਾਂਗੂ। ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਅੱਜ 1100 ਬੰਦਾ ਪੁਲਿਸ ਵਾਲਾ ਲਈ ਫਿਰਦਾ, ਉਹੀ ਕਹੀ ਜੋ ਮੇਰਾ ਲੋਕ ਨੇ, ਲੋਕਾਂ ਨੂੰ ਇਕੱਲੀ ਸਿਕਿਉਰਿਟੀ ਸਿਕਿਉਰਿਟੀ। ਸੱਚੇ ਪਾਤਸ਼ਾਹ ਕਰੂਗਾ ਕਿਰਪਾ, ਇਹਨਾਂ ਦੇ ਹਾਲਾਤ ਦੂਜੀਆਂ ਪਾਰਟੀਆਂ ਨਾਲੋਂ ਮਾੜੇ ਹੋਣਗੇ।
ਲੱਗਦਾ ਲੋਕ ਸਪੀਡ ਚੈੱਕ ਕਰ ਰਹੇ ਨੇ ਪਿੰਡਾਂ ਦੀ?
ਬਿਲਕੁਲ ਸਪੀਡ ਚੈੱਕ ਕਰ ਰਹੇ ਨੇ, ਇੱਕ ਵੀ ਸੀਟ ਨਹੀਂ ਆ ਰਹੀ ਇਹਨਾਂ ਨੂੰ ਪੰਜਾਬ ਦੇ ਵਿੱਚ, 0 ਸੀਟ ਆ ਰਹੀ ਹੈ। ਕੋਈ ਬਾਕੀ ਬਾਕੀ ਅਲੱਗ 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 ਲੈ ਕੇ ਜਾਣਾ। ਮੈਂ ਸਾਰੇ ਪੰਜਾਬ ਦੇ ਪਿੰਡਾਂ 'ਚ ਤੁਰਿਆ ਫਿਰਦਾ।
ਬਿਲਕੁਲ, ਇਹ ਸਨ ਭਾਨਾ ਸਿੱਧੂ, ਜਿਨ੍ਹਾਂ ਨੇ ਦੱਸਿਆ ਕਿ ਅੱਜ ਸਿੱਧੂ ਮੂਸੇਵਾਲਾ ਦੀ ਦੂਜੀ ਬਰਸੀ ਮਨਾਈ ਗਈ ਹੈ ਤੇ ਪਰਿਵਾਰ ਨੂੰ ਹਲੇ ਇਨਸਾਫ ਨਹੀਂ ਮਿਲਿਆ। ਉੱਥੇ ਉਹਨਾਂ ਸਰਕਾਰਾਂ ਤੇ ਵੀ ਜਿਹੜੇ ਸਵਾਲ ਚੁੱਕੇ ਆ। ਕੈਮਰਾਮੈਨ ਨਿਖਲ ਦੇ ਨਾਲ ਅਮਰਜੀਤ ਸਿੰਘ, Punjab Tak.